ਮਾਨਸਾ ਦੇ ਕਸਬਾ ਬੁਢਲਾਡਾ ਵਿਖੇ ਸੀਵਰੇਜ ਸਾਫ਼ ਕਰਨ ਵਾਲੇ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਦੱਸਿਆ ਕਿ 2021 ਵਿੱਚ ਸਰਕਾਰ ਵੱਲੋਂ ਉਹਨਾਂ ਨੂੰ ਰੈਗੂਲਰ ਕਰਨ ਦੀ ਪਾਲਿਸੀ ਬਣਾਈ ਗਈ ਸੀ, ਪਰ ਹਾਲੇ ਤੱਕ ਨਾ ਤਾਂ ਉਹਨਾਂ ਨੂੰ ਰੈਗੂਲਰ ਕੀਤਾ ਗਿਆ ਹੈ ਅਤੇ ਨਾ ਹੀ ਉਹਨਾਂ ਦੀ ਸੈਲਰੀ ਵਿੱਚ ਕੋਈ ਵਾਧਾ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਉਹ ਜੋਖਮ ਭਰਿਆ ਕੰਮ ਕਰਦੇ ਹਨ, ਪਰ ਫਿਰ ਵੀ ਉਹਨਾਂ ਨੂੰ ਘਰ ਦਾ ਗੁਜ਼ਾਰਾ ਕਰਨਾ ਕਾਫੀ ਮੁਸ਼ਕਿਲ ਹੁੰਦਾ ਹੈ।
ਮਸਲੇ ਸਾਡੇ ਬੜੇ ਲੰਮੇ ਸਮੇਂ ਤੋਂ ਲਮਕ ਰਹੇ ਹੈ ਜੀ। ਇੱਕ ਤਾਂ ਅਸੀਂ ਜਿਹੜੀਆਂ ਲੋਕਲ ਮੰਗਾਂ ਨੇ ਵੀ ਹਰ ਮਹੀਨੇ ਅਸੀਂ ਇਹਨਾਂ ਤੋਂ ਰੋ ਪਿੱਟ ਕੇ 25-26 ਤਰੀਕ ਤੱਕ ਸੈਲਰੀ ਲੈਂਦੇ ਆ, ਚਲੋ ਉਹ ਤਾਂ ਇਹਨਾਂ ਦਾ ਚੱਲਦਾ ਹੀ ਆ ਰਿਹਾ ਜੀ। ਇੱਕ 2021 ਦੇ ਵਿੱਚ ਕੋਈ ਪਾਲਿਸੀ ਬਣਾਈ ਸੀ ਸਰਕਾਰ ਨੇ, ਮੁੱਖ ਸਰਕਾਰ ਨੇ, ਤੇ ਉਹ ਚਿੱਠੀ ਨੂੰ ਵੀ ਇਹ ਲੋਕਲ ਜਿਹੜੇ ਅਫਸਰ ਨੇ, ਜਿਵੇਂ ਕਿ ਬਠਿੰਡੇ ਤੋਂ ਐਸਸੀ ਜਾਂ ਬਠਿੰਡੇ ਮਾਨਸਾ ਤੋਂ ਐਕਸ਼ਨ ਸਾਹਿਬ, ਉਹਦੇ ਵਿੱਚ ਨਕੋਝੀਆਂ ਚਾਲਾਂ ਚੱਲੀਆਂ ਜਾਂਦੇ ਨੇ ਜੀ, ਸਾਨੂੰ ਝੂਠ ਬੋਲਦੇ ਨੇ, ਗੱਪ ਮਾਰਦੇ ਨੇ, ਉਸ ਚਿੱਠੀ ਨੂੰ ਮਤਲਬ ਦੱਬੀ ਜਾਂਦੇ ਐ ਤੇ ਸਾਡੀ ਗੱਲ ਤੇ ਗੌਰ ਨਹੀਂ ਕਰਦੇ। ਵੀ ਸਾਨੂੰ ਬਹੁਤ ਲੰਮੇ ਸਮੇਂ ਤੋਂ ਧਰਨਾ ਮੁਜ਼ਾਹਰਾ ਕਰਦਿਆਂ ਨੂੰ ਹੋ ਗਿਆ ਤੇ ਅੱਜ ਸਾਨੂੰ ਇਹ ਮਜਬੂਰੀ ਹੋ ਗਈ ਵੀ ਸਾਨੂੰ ਪੰਜ ਬੰਦਿਆਂ ਨੂੰ ਟੈਂਕੀ ਤੇ ਚੜਾਉਣਾ ਪੈ ਗਿਆ। ਤੇ ਇਹ ਤੋਂ ਬਾਅਦ ਵੀ ਜੇ ਸਾਡੀ ਗੱਲ ਦਾ ਕੋਈ ਮਤਲਬ ਨਹੀਂ ਉਹਨਾਂ ਤੇ ਅਸਰ ਹੁੰਦਾ, ਤਾਂ ਅਸੀਂ ਇਦੋਂ ਵੀ ਤਿੱਖੇ ਸੰਘਰਸ਼ ਵਿੱਢਾਂਗੇ। ਇਹੀ ਸਾਡੀ ਯੂਨੀਅਨ ਦਾ ਫੈਸਲਾ ਹੈ।
ਇਹ ਸਾਡੇ ਮਸਲੇ ਆ ਸਰ, ਜਿਵੇਂ ਕਿ ਅਸੀਂ 15-15 ਸਾਲਾਂ ਤੋਂ ਨਮੂਨੀਆ ਤਨਖਾਹਾਂ ਤੇ ਕੰਮ ਕਰਦੇ ਆ ਰਹੇ ਹਾਂ, ਤੇ ਜਿਵੇਂ ਕਿ ਕੋਈ ਸਾਡੇ ਤੇ ਸਰਕਾਰ ਵੱਲੋਂ ਪਾਲਿਸੀ 2021 ਦੇ ਵਿੱਚ ਬਣੀ ਸੀਗੀ, ਅਸੀਂ ਉਹ ਪਾਲਿਸੀ ਲਾਗੂ ਕਰਵਾਉਣ ਵਾਸਤੇ ਸਾਡਾ ਧਰਨਾ ਰੱਖਿਆ ਹੋਇਆ ਹੈਗਾ ਜੀ, ਕਿਉਂਕਿ ਸਾਡਾ 8-10 ਹਜ਼ਾਰ ਰੁਪਏ ਤਨਖਾਹ ਹੈ, ਉਹਦੇ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਡੀ ਗੁਜ਼ਾਰੇ ਦੇ ਹਿਸਾਬ ਨਾਲ, ਮਹਿੰਗਾਈ ਦੇ ਹਿਸਾਬ ਨਾਲ ਸਾਡੀ ਤਨਖਾਹ ਵਧਾਈ ਜਾਵੇ ਤੇ ਸਾਨੂੰ ਮਹਿਕਮੇ 'ਚ ਰੈਗੂਲਰ ਕੀਤਾ ਜਾਵੇ। ਵੀ ਅਸੀਂ ਬਹੁਤ ਲੰਮੇ ਸਮੇਂ ਤੋਂ ਇਹ ਗੰਦ ਦੇ ਨਾਲ ਜੂਝਦੇ ਆ ਰਹੇ ਹਾਂ ਕਿ ਜੇ ਅਸੀਂ ਕੰਮ ਦੱਸੀਏ, ਕੰਮ ਵੀ ਅਸੀਂ ਸੀਵਰਮੈਨੀ ਦਾ ਕਰਦੇ ਹਾਂ ਜੀ, ਸਭ ਤੋਂ ਘਟੀਆ ਕੰਮ ਕਰਦੇ ਹਾਂ ਤੇ ਸਭ ਤੋਂ ਘੱਟ ਤਨਖਾਹ ਲੈਂਦੇ ਹਾਂ ਜੀ ਅਸੀਂ।
ਕਿੰਨੇ ਸਾਥੀ ਨੇ ਜਿਹੜੇ ਤੁਹਾਡੇ ਕਿ ਅੱਜ ਟੈਂਕੀ ਤੇ ਰੋਸ ਪ੍ਰਗਟ ਕਰਨ ਵਾਸਤੇ ਚੜੇ ਹੋਏ ਨੇ?
ਅੱਜ ਸਾਡੇ ਪੰਜ ਸਾਥੀ ਟੈਂਕੀ ਤੇ ਚੜੇ ਹੋਏ ਨੇ ਜੀ। ਉਹ ਬਸ ਇਹ ਸਾਡੀਆਂ ਮੰਗਾਂ ਲੈ ਕੇ ਵੀ ਸਾਡੇ ਮਸਲੇ ਹੱਲ ਹੋਣੇ ਚਾਹੀਦੇ ਨੇ ਜੀ।
Shamla Chandra Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandra Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।